ਸਤਿ ਸ਼੍ਰੀ ਅਕਾਲ ਜੀ, ਹੋਰ ਸੁਣਾਓ ਕੀ ਹਾਲ ਚਾਲ ਹੈ? ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਤੇ ਅਸੀਂ ਵੀ ਬਿਲਕੁਲ ਠੀਕ ਠਾਕ ਹਾਂ। ਤੇ ਮੈਂ ਮਤਲਬ ਕਿ ਵਲੌਗ ਹੈ ਜਿਹੜਾ ਅੱਜ ਕੁਝ ਖਾਸ ਡਿਮਾਂਡ ਤੇ ਬਣਾ ਰਹੀ ਹਾਂ। ਇੱਕ ਭੈਣ ਦਾ ਨਾ ਮੈਨੂੰ ਕਈ ਦਿਨ ਪਹਿਲਾਂ ਫੋਨ ਆਇਆ ਸੀਗਾ, ਕਹਿੰਦੇ ਮੇਰੇ ਨਾ ਗਲੇ ਦੇ ਵਿੱਚ ਰੇਸ਼ਾ ਬਹੁਤ ਜ਼ਿਆਦਾ ਡਿੱਗਦਾ ਰਹਿੰਦਾ ਤੇ ਸਵੇਰੇ ਸਵੇਰੇ ਤਾਂ ਕਹਿੰਦੇ ਜ਼ਿਆਦਾ ਹੀ ਹੁੰਦਾ, ਛਿੱਕਾਂ ਵਗੈਰਾ ਵੀ ਹੁੰਦੀਆਂ। ਹੋਰ ਵੀ ਭੈਣਾਂ ਨੂੰ ਕੀ ਜੀ ਹੈ ਜੀ, ਆਪਾਂ ਨੂੰ ਆਪ ਨੂੰ ਹੋ ਜਾਂਦੀ ਹੈ ਨਾ, ਹਰ ਇੱਕ ਨੂੰ ਅੱਜ ਕੱਲ। ਇੱਕ ਤਾਂ ਮੌਸਮ ਬਦਲਣ ਦੇ ਨਾਲ ਹੁੰਦੀ ਹੈ ਹਨਾ, ਛਿੱਕਾਂ ਬਹੁਤ ਆਉਂਦੀਆਂ ਨੇ ਸਵੇਰੇ। ਤੇ ਇੱਕ ਹੈਗਾ ਕਿ ਜਦੋਂ ਆਹ ਮੌਸਮ ਦੇ ਵਿੱਚ ਜੀਰੀਆਂ ਵਗੈਰਾ ਹੁੰਦੀਆਂ ਨੇ ਹਨਾ, ਝੋਨਾ ਕਹਿ ਦਿੰਦੇ ਆ, ਜੀਰੀ ਕਹਿ ਦਿੰਦੇ ਆ, ਜੀਰੀਆਂ ਨੂੰ ਜਦੋਂ ਅੱਗ ਉੱਗ ਲੱਗਣ ਲੱਗ ਜਾਂਦੀ ਹੈ ਹਨਾ, ਉਦੋਂ ਉਹ ਮੌਸਮ ਦੇ ਵਿੱਚ ਪੋਲੂਸ਼ਨ ਬਹੁਤ ਹੁੰਦਾ ਹੈ, ਦੀਵਾਲੀ ਵੇਲੇ ਪੋਲੂਸ਼ਨ ਬਹੁਤ ਹੁੰਦਾ ਹੈ ਤੇ ਉਦੋਂ ਆਪਾਂ ਨੂੰ ਛਿੱਕਾਂ ਬਹੁਤ ਆਉਂਦੀਆਂ ਨੇ। ਮੌਸਮ ਦੇ ਵਿੱਚ ਚੇਂਜ ਜਿਵੇਂ ਜਿਵੇਂ ਆਉਂਦੀ ਆ, ਉਸੇ ਤਰ੍ਹਾਂ ਹੀ ਸਾਨੂੰ ਛਿੱਕਾਂ ਵਗੈਰਾ ਦੀ ਪ੍ਰੋਬਲਮ ਆਉਂਦੀ ਹੈ। ਔਰ ਪੋਲੂਸ਼ਨ ਤਾਂ ਆਪਣੇ ਬਹੁਤ ਜ਼ਿਆਦਾ ਹੈਗਾ ਹੀ ਹੈ, ਪੋਲੂਸ਼ਨ ਤੋਂ ਤਾਂ ਆਪਾਂ ਬਚ ਨਹੀਂ ਸਕਦੇ। ਸੋ ਮੈਨੂੰ ਲੱਗਦਾ ਹੈ 80% ਲੋਕਾਂ ਨੂੰ ਅਲਰਜੀ ਦੀ ਪ੍ਰੋਬਲਮ ਹੈਗੀ ਆ, ਬਹੁਤ ਜ਼ਿਆਦਾ ਲੋਕਾਂ ਨੂੰ ਅਲਰਜੀ ਹੈਗੀ ਹੈ ਡਸਟ ਵਗੈਰਾ ਤੋਂ, ਧੂਏ ਤੋਂ, ਮੌਸਮ ਤੋਂ, ਹਨਾ, ਪੋਲੂਸ਼ਨ ਤੋਂ। ਸੋ ਅੱਜ ਉਹਦੇ ਬਾਰੇ ਆਪਾਂ ਗੱਲ ਕਰਨੀ ਸੀਗੀ। ਬੜਾ ਹੀ ਆਪਣਾ ਅਜਮਾਇਆ ਹੋਇਆ ਨੁਸਖਾ ਹੈਗਾ, ਅਜਮਾਈ ਹੋਈ ਰੈਮਡੀ ਹੈਗੀ ਹੈ। ਤੇ ਤੁਹਾਨੂੰ ਪਤਾ ਹੀ ਹੈ ਕਿ ਆਪਾਂ ਉਹੀ ਚੀਜ਼ਾਂ ਤੁਹਾਨੂੰ ਦੱਸਦੇ ਹੁੰਦੇ ਆ ਜਿਹੜੀਆਂ ਆਪ ਖੁਦ ਯੂਜ਼ ਕਰੀਆਂ ਹੁੰਦੀਆਂ ਨੇ। ਇਹ ਵਾਲੀ ਰੈਮਡੀ ਹੈਗੀ ਹੈ ਜਿਹੜੀ, ਉਹ ਮੈਂ ਪਹਿਲਾਂ ਵੀ ਪਿਛਲੇ ਸਾਲ ਸ਼ਾਇਦ ਆ ਮੌਸਮ ਜਿਹੇ ਚ ਪਾਈ ਸੀਗੀ ਤੇ ਹੁਣ ਮੈਂ ਦੁਬਾਰਾ ਤੋਂ ਤੁਹਾਨੂੰ ਫੇਰ ਰਿਮਾਈਂਡ ਕਰਾ ਦਾਂ, ਕਿਉਂਕਿ ਬਹੁਤ ਸਾਰੀਆਂ ਭੈਣਾਂ ਇੰਨੇ ਚਿਰ 'ਚ ਤਾਂ ਨਵੀਆਂ ਜੁੜ ਜਾਂਦੀਆਂ ਨੇ ਔਰ ਪੁਰਾਣੇ ਵਲੌਗ ਆ ਜਿਹੜੇ ਉਹ ਪਿੱਛੇ ਹੀ ਛੁੱਟ ਜਾਂਦੇ ਨੇ, ਹਨਾ। ਤੇ ਅੱਜ ਇਹ ਬਹੁਤ ਹੀ ਕੰਮ ਦਾ ਹੈਗਾ ਤੇ ਕਾਪੀ ਪੈਨ ਲੈ ਲਿਓ, ਨੋਟ ਕਰ ਲਿਓ, ਕਿਉਂਕਿ ਤੁਸੀਂ ਚੀਜ਼ਾਂ ਭੁੱਲ ਜਾਂਦੇ ਹੋ ਤੇ ਫਿਰ ਬਹੁਤ ਫੋਨ ਕਰਦੇ ਹੋ ਜਾਂ ਮੈਸੇਜ ਕਰਦੇ ਹੋ, ਵਿੱਚੋਂ ਕੁਛ ਨਾ ਕੁਛ ਸਕਿਪ ਹੋ ਜਾਂਦਾ। ਤੁਸੀਂ ਕਹਿੰਦੇ ਦੱਸਿਓ ਦੀਦੀ, ਦੁਬਾਰਾ ਦੱਸਿਓ ਜਾਂ ਵੀਡੀਓ ਦਾ ਲਿੰਕ ਭੇਜਿਓ। ਕਈ ਵਾਰੀ ਮੈਂ ਇੰਨੀ ਬਿਜ਼ੀ ਹੁੰਨੀ ਆ ਨਾ, ਮੈਂ ਕਹਿ ਦਿੰਦੀ ਹਾਂ ਮੈਂ ਭੇਜਦੀ ਹਾਂ, ਉਸ ਤੋਂ ਬਾਅਦ ਮੈਂ ਭੁੱਲ ਹੀ ਜਾਂਦੀ ਹਾਂ। ਫਿਰ ਬੜੇ ਦਿਨਾਂ ਬਾਅਦ ਯਾਦ ਆਉਂਦਾ ਕਿ ਉਹ ਭੈਣ ਕੀ ਕਹੂਗੀ, ਮੈਂ ਕਿਹਾ ਸੀਗਾ ਤੇ ਮੈਂ ਭੇਜਿਆ ਹੀ ਨਹੀਂ, ਹੈ ਨਾ। ਚਲੋ ਉਹਦੇ ਲਈ ਮੈਨੂੰ ਮਾਫ ਕਰਿਓ, ਕਈ ਵਾਰੀ ਮੇਰੇ ਤੋਂ ਇਦਾਂ ਹੋ ਜਾਂਦਾ ਹੈ ਕਿਉਂਕਿ ਮੈਂ ਉਸ ਟਾਈਮ ਬਿਜ਼ੀ ਹੁੰਨੀ ਹਾਂ ਜਦੋਂ ਤੁਸੀਂ ਫੋਨ ਕਰਦੇ ਹੋ। ਸੋ ਤੁਹਾਨੂੰ ਫੋਨ ਨਾ ਕਰਨਾ ਪਵੇ, ਜ਼ਿਆਦਾ ਮੈਸੇਜ ਨਾ ਕਰਨੇ ਪੈਣ, ਇਹਦੇ ਲਈ ਤੁਸੀਂ ਕਾਪੀ ਪੈਨ ਤੇ ਹਰ ਇੱਕ ਚੀਜ਼ ਹੈ ਜਿਹੜੀ ਉਹ ਨੋਟ ਕਰਦੇ ਜਾਇਓ। ਲਓ ਜੀ, ਸਟਾਰਟ ਕਰਦੇ ਹਾਂ ਆਪਾਂ, ਤੁਸੀਂ ਨੋਟ ਕਰ ਲਿਓ। ਪਹਿਲਾਂ ਤਾਂ ਆਪਾਂ ਭੁੱਜੇ ਹੋਏ ਛੋਲੇ ਜਿਹੜੇ ਆਪਾਂ ਨੂੰ ਬਾਜ਼ਾਰ ਚੋਂ ਮਿਲ ਜਾਂਦੇ ਨੇ, ਤੁਸੀਂ 50 ਗ੍ਰਾਮ ਭੁੱਜੇ ਹੋਏ ਛੋਲੇ ਲੈ ਲੈਣੇ ਆ, ਠੀਕ ਹੈ। ਬਾਕੀ ਹਲਦੀ ਜਿਹੜੀ ਹੈਗੀ ਹੈ, ਜਿਹੜੀ ਆਪਾਂ ਘਰੇ ਯੂਜ਼ ਕਰਦੇ ਹਾਂ, 10 ਕੁ ਗ੍ਰਾਮ ਹਲਦੀ ਲੈਣੀ ਹੈਗੀ ਹੈ, ਅੰਦਾਜ਼ੇ ਨਾਲ ਲੈ ਲਿਓ। ਜੇ ਤੁਹਾਡੇ ਕੋਲੇ ਕਿਚਨ ਦੇ ਵਿੱਚ ਉਹ ਛੋਟੀ ਵੇਇੰਗ ਮਸ਼ੀਨ ਹੁੰਦੀ ਹੈ ਜੀ, ਉਹ ਹੈਗੀ ਹੈ, ਫਿਰ ਤਾਂ ਬਹੁਤ ਹੀ ਅੱਛੀ ਗੱਲ ਹੈ। 50 ਗ੍ਰਾਮ ਭੁੱਜੇ ਹੋਏ ਛੋਲੇ ਤੇ 10 ਗ੍ਰਾਮ ਹਲਦੀ ਤੇ 6-7 ਕਾਲੀਆਂ ਮਿਰਚਾਂ ਤੇ 4-5 ਲੈਣੀਆਂ ਹੈਗੀਆਂ ਨੇ ਜੀ ਛੋਟੀਆਂ ਹਰੀਆਂ ਇਲਾਇਚੀਆਂ। ਹਰ ਘਰ ਦੇ ਵਿੱਚ ਕਾਲੀਆਂ ਮਿਰਚਾਂ, ਹਰ ਘਰ ਦੇ ਵਿੱਚ ਹਲਦੀ, ਹਰ ਘਰ ਦੇ ਵਿੱਚ ਇਲਾਇਚੀ, ਠੀਕ ਹੈ ਜੀ। ਤੇ ਇੱਕ ਇੰਨਾ ਕੁ ਟੁਕੜਾ ਲੈਣਾ ਹੈਗਾ ਸੁੰਢ ਦਾ, ਜਿਹਨੂੰ ਆਪਾਂ ਸੁੱਕਿਆ ਹੋਇਆ ਅਦਰਕ ਕਹਿ ਦਿੰਦੇ ਆ, ਤੇ ਇੰਨਾ ਕੁ ਟੁਕੜਾ ਲੈਣਾ ਹੈਗਾ ਦਾਲਚੀਨੀ ਦਾ। ਆ ਨੋਟ ਕਰ ਲਿਓ, ਆ ਫੁੱਲ ਤੋਂ ਲੈ ਕੇ ਉੱਪਰ ਤੱਕ, ਠੀਕ ਹੈ। ਇੰਨਾ ਕੁ ਟੁਕੜਾ ਦਾਲਚੀਨੀ ਦਾ ਤੇ ਇੰਨਾ ਕੁ ਟੁਕੜਾ ਲੈਣਾ ਸੁੰਢ ਦਾ, ਠੀਕ ਹੈ। ਕਿੰਨੀਆਂ ਚੀਜ਼ਾਂ ਹੋ ਗਈਆਂ ਜੀ? ਭੁੱਜੇ ਹੋਏ ਕਾਲੇ ਛੋਲੇ, ਹਲਦੀ, ਕਾਲੀਆਂ ਮਿਰਚਾਂ ਤੇ ਹਰੀਆਂ ਇਲਾਇਚੀਆਂ ਤੇ ਨਾਲ ਹੈਗੀ ਹੈ ਜੀ ਸੁੰਢ ਦਾ ਇੱਕ ਛੋਟਾ ਜਿਹਾ ਪੀਸ ਤੇ ਦਾਲਚੀਨੀ ਦਾ ਇੱਕ ਛੋਟਾ ਜਿਹਾ ਟੁਕੜਾ, ਠੀਕ ਹੈ ਜੀ। ਤੇ ਆਪਣੇ ਕੋਲੇ ਟੋਟਲ ਮੇਰੇ ਖਿਆਲ ਨਾਲ 6 ਚੀਜ਼ਾਂ ਹੋ ਗਈਆਂ। ਸਾਰੀਆਂ ਨੂੰ ਨੋਟ ਕਰ ਲਓ, ਦੁਬਾਰਾ ਦੱਸ ਦਿੰਨੀ ਆ। 50 ਗ੍ਰਾਮ ਭੁੱਜੇ ਹੋਏ ਛੋਲੇ, 10 ਗ੍ਰਾਮ ਹਲਦੀ, 6-7 ਕਾਲੀਆਂ ਮਿਰਚਾਂ, 4-5 ਇਲਾਇਚੀਆਂ, ਛੋਟਾ ਪੀਸ ਇੱਕ ਸੁੰਢ ਦਾ ਤੇ ਛੋਟਾ ਪੀਸ ਹੀ ਲੈਣਾ ਹੈਗਾ ਦਾਲਚੀਨੀ ਦਾ। ਲਓ ਜੀ, 6 ਚੀਜ਼ਾਂ ਲੈ ਲਈਆਂ। ਛੇਆਂ ਨੂੰ ਆਪਾਂ ਕੀ ਕਰਨਾ ਹੈ? ਪਾਊਡਰ ਬਣਾ ਲੈਣਾ ਹੈ। ਮਿਕਸੀ ਜਾਰ 'ਚ ਬਣਾ ਲਿਓ ਤੁਸੀਂ, ਇੱਕ ਫਾਈਨ ਪਾਊਡਰ ਬਣਾ ਲਿਓ। ਸਾਰੀਆਂ ਨੂੰ ਇਕੱਠੀਆਂ ਕਰਕੇ ਪਾਊਡਰ ਬਣਾ ਕੇ, ਉਹ ਫਾਈਨ ਪਾਊਡਰ ਤਾਂ ਬਣਨਾ ਨਹੀਂ ਹੈ, ਥੋੜ੍ਹਾ ਥੋੜ੍ਹਾ ਦਰਦਰਾ ਫਿਰ ਰਹਿ ਜਾਊਗਾ, ਉਹਨੂੰ ਛਾਣ ਲੈਣਾ। ਛਾਣ ਕੇ ਜਿਹੜਾ ਉੱਪਰ ਰਹਿ ਗਿਆ ਉਹਨੂੰ ਇੱਕ ਗੇੜਾ ਮਿਕਸੀ 'ਚ ਹੋਰ ਦਵਾ ਲਿਓ, ਫਿਰ ਛਾਣ ਲਿਓ। ਇਸ ਤਰ੍ਹਾਂ ਕਰਕੇ ਤੁਸੀਂ ਇੱਕ ਫਾਈਨ ਪਾਊਡਰ ਹੈ ਜਿਹੜਾ ਉਹ ਤੁਹਾਡਾ ਰੈਡੀ ਹੋ ਜਾਊਗਾ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਤੁਸੀਂ ਇਹਦੀ ਇੱਕ ਪੰਜੀਰੀ ਬਣਾਉਣੀ ਹੈ। ਪੰਜੀਰੀ ਸਾਰੀਆਂ ਭੈਣਾਂ ਬਣਾ ਹੀ ਲੈਂਦੀਆਂ ਨੇ, ਕਿੰਨਾ ਕੁ ਘੀ ਪੈਂਦਾ ਹੁੰਦਾ ਸਾਰੀਆਂ ਭੈਣਾਂ ਨੂੰ ਅੰਦਾਜ਼ਾ ਹੈਗਾ। ਕੜਛੀ ਕੁ ਪਹਿਲਾਂ ਘੀ ਦੀ ਪਾ ਕੇ ਦੇਖ ਲਿਓ, ਸਾਰੀਆਂ ਚੀਜ਼ਾਂ ਉਹਦੇ ਵਿੱਚ ਪਾ ਦਿਓ, ਠੀਕ ਹੈ। ਜੇ ਤੁਹਾਨੂੰ ਲੱਗੇ ਕਿ ਘੀ ਘੱਟ ਹੈ, ਥੋੜ੍ਹਾ ਜਿਹਾ ਹੋਰ ਵਿੱਚ ਚਮਚ ਐਡ ਕਰ ਦਿਓ, ਦੇਖ ਦੇਖ ਕੇ ਜੇ ਪਾ ਲਿਓ। ਤੇ ਬਾਕੀ ਭੈਣਾਂ ਨੂੰ ਮੇਰੇ ਨਾਲੋਂ ਵੀ ਮੈਨੂੰ ਲੱਗਦਾ ਪੰਜੀਰੀਆਂ ਵਗੈਰਾ ਬਣਾਉਣ ਦੇ ਵਿੱਚ ਐਕਸਪਰਟ ਹੋਣਗੀਆਂ। ਤੇ ਉਹਨੂੰ ਤੁਸੀਂ ਪੰਜੀਰੀ ਨੂੰ ਇਸ ਤਰ੍ਹਾਂ ਬਣਾਉਣਾ ਹੈਗਾ ਕਿ ਸਿਮ ਤੇ, ਬਿਲਕੁਲ ਸਿਮ ਅੱਗ ਤੇ ਰੱਖਣਾ ਹੈਗਾ ਤੇ ਹਿਲਾਉਂਦੇ ਰਹਿਣਾ, ਕਿਉਂਕਿ ਇਹਦੇ 'ਚ ਪਾਈ ਹੋਈ ਹੈ ਹਲਦੀ, ਤੇ ਹਲਦੀ ਹੈ ਜਿਹੜੀ ਉਹ ਬਹੁਤ ਛੇਤੀ ਸੜ ਜਾਂਦੀ ਹੈ, ਕਾਲੀ ਹੋ ਜਾਂਦੀ ਹੈ। ਇਸ ਲਈ ਗੈਸ ਨੂੰ ਤੇਜ਼ ਰੱਖਣ ਦੀ ਗਲਤੀ ਤਾਂ ਬਿਲਕੁਲ ਨਾ ਕਰਿਓ। ਬਿਲਕੁਲ ਸਿਮ ਤੇ ਬਣਾਉਣਾ ਹੈ, ਪੇਸ਼ੈਂਸ ਰੱਖ ਕੇ ਬਣਾਉਣਾ ਹੈ, ਥੋੜ੍ਹਾ ਜਿਹਾ ਸਬਰ ਰੱਖ ਕੇ ਬਣਾਉਣਾ ਹੈ, ਕਾਹਲੀ ਬਿਲਕੁਲ ਨਹੀਂ ਕਰਨੀ। ਉਹ ਸਮੇਂ ਬਣਾਇਓ ਜਦੋਂ ਤੁਸੀਂ ਕਿਸੇ ਕੰਮ ਦੀ ਕਾਹਲੀ 'ਚ ਨਾ ਹੋ, ਤੁਸੀਂ ਫ੍ਰੀ ਹੋਵੋ ਔਰ ਬਣਾਉਣ ਦੇ ਮੂਡ 'ਚ ਹੋਵੋ, ਠੀਕ ਹੈ ਜੀ। ਹਾਂ, ਹੌਲੀ ਹੌਲੀ ਹਲਕੀ ਅੱਗ ਦੇ ਸਿਮ ਦੇ ਉੱਪਰ ਤੁਸੀਂ ਇਹਨੂੰ ਹਿਲਾਉਂਦੇ ਹਿਲਾਉਂਦੇ ਬਣਾਉਣੀ ਹੈਗੀ ਹੈ ਪੰਜੀਰੀ। ਪੰਜੀਰੀ ਤੁਹਾਨੂੰ ਪਤਾ ਲੱਗ ਜਾਂਦਾ ਕਿ ਕਦੋਂ ਬਣਦੀ ਹੈ, ਜਦੋਂ ਇਹ ਘੀ ਛੱਡਣ ਲੱਗ ਜਾਂਦੀ ਹੈ ਤੇ ਇਹਦੇ ਵਿੱਚੋਂ ਬਹੁਤ ਸਾਰੀ ਖੁਸ਼ਬੂ ਆਉਣ ਲੱਗ ਜਾਂਦੀ ਹੈ, ਉਦੋਂ ਪੰਜੀਰੀ ਬਣ ਕੇ ਰੈਡੀ ਹੋ ਜਾਂਦੀ ਹੈ ਆਪਣੀ, ਠੀਕ ਹੈ ਜੀ। ਸੋ ਪੰਜੀਰੀ ਬਣ ਜੂਗੀ। ਹੁਣ ਜਿਹੜੀਆਂ ਭੈਣਾਂ ਨੂੰ ਜਾਂ ਭਰਾਵਾਂ ਨੂੰ, ਜਿਨ੍ਹਾਂ ਨੂੰ ਵੀ ਬੀਪੀ ਦੀ ਪ੍ਰੋਬਲਮ ਹੈਗੀ ਹੈ, ਉਹ ਘੀ ਥੋੜ੍ਹਾ ਜਿਹਾ ਘੱਟ ਰੱਖ ਲੈਣ। ਤੇ ਜਿਨ੍ਹਾਂ ਨੂੰ ਇਸ ਤਰ੍ਹਾਂ ਦੀ ਕੋਈ, ਵੈਸੇ ਤਾਂ ਜ਼ਿਆਦਾ ਹੀ ਲੋਕਾਂ ਨੂੰ ਹੈਗੀ ਹੈ, ਪਰ ਜਿਨ੍ਹਾਂ ਨੂੰ ਨਹੀਂ ਹੈਗੀ, ਉਹ ਆਪਣਾ ਨਾਰਮਲੀ ਜਿਵੇਂ ਆਪਾਂ ਪੰਜੀਰੀ ਬਣਾਉਣੀ ਹੈਗੀ ਆ, ਉੱਦਾਂ ਬਣਾ ਲੈਣ। ਤੇ ਉਸ ਤੋਂ ਬਾਅਦ ਲੈਣੀ ਕਿਵੇਂ ਹੈਗੀ ਆ? ਹੁਣ ਤਾਂ ਇਹ ਬਣ ਗਈ, ਤੁਸੀਂ ਇਹਨੂੰ ਕਿਸੇ ਬਰਤਨ ਦੇ ਵਿੱਚ, ਇੱਕ ਚੀਜ਼ ਹੋਰ ਰਹਿ ਗਈ, ਮਿਸ਼ਰੀ, ਧਾਗੇ ਵਾਲੀ ਮਿਸ਼ਰੀ। ਸੱਤ ਚੀਜ਼ਾਂ ਹੋ ਗਈਆਂ ਜੀ, ਛੇ ਨਹੀਂ ਹੈਗੀਆਂ। ਹੁਣ ਇਹਨੂੰ ਮਿੱਠੀ ਕਰੇ ਤੋਂ ਬਿਨਾਂ ਆਪਾਂ ਖਾ ਨਹੀਂ ਸਕਦੇ, ਤਾਂ ਹੁਣ ਇਹਦੇ ਵਾਸਤੇ ਆਪਾਂ ਨੂੰ ਚਾਹੀਦੀ ਹੈ ਮਿਸ਼ਰੀ। ਮਿਸ਼ਰੀ ਲੈਣੀ ਹੈ ਧਾਗੇ ਵਾਲੀ, ਦੂਜੀ ਨਹੀਂ ਲੈਣੀ। ਧਾਗੇ ਵਾਲੀ ਮਿਸ਼ਰੀ 50 ਗ੍ਰਾਮ ਲੈ ਲਿਓ, ਜਿੰਨੇ ਆਪਾਂ ਭੁੱਜੇ ਹੋਏ ਛੋਲੇ ਲਏ ਸੀ, ਠੀਕ ਹੈ ਜੀ। ਇਕੱਠੀਆਂ ਹੀ ਚੀਜ਼ਾਂ ਇੱਕ ਵਾਰ 'ਚ ਲੈ ਆਇਓ। ਬਹੁਤ ਸਾਰੀਆਂ ਚੀਜ਼ਾਂ ਤਾਂ ਘਰ 'ਚ ਹੋਣਗੀਆਂ, ਹੋ ਸਕਦਾ ਘਰ 'ਚ ਸਭ ਦੇ ਪਈਆਂ ਹੀ ਹੋਣ। ਤੇ ਧਾਗੇ ਵਾਲੀ 50 ਗ੍ਰਾਮ ਮਿਸ਼ਰੀ ਲੈਣੀ ਹੈ, ਉਹਨੂੰ ਵੀ ਤੁਸੀਂ ਪੀਸ ਲੈਣਾ, ਪਾਊਡਰ ਬਣਾ ਲੈਣਾ। ਸਾਰੀਆਂ ਚੀਜ਼ਾਂ ਦੇ ਨਾਲ ਪਾਊਡਰ ਨਹੀਂ ਬਣਾਉਣਾ, ਉਹਨੂੰ ਅਲੱਗ ਤੋਂ ਪਾਊਡਰ ਬਣਾਉਣਾ। ਜਦੋਂ ਤੁਹਾਡੀ ਪੰਜੀਰੀ ਬਣ ਗਈ, ਤੁਸੀਂ ਅੱਗ ਤੋਂ ਉਤਾਰ ਲਈ। ਉਸ ਤੋਂ ਬਾਅਦ ਜਦੋਂ ਥੋੜ੍ਹੀ ਜਿਹੀ ਨਿੱਘੀ ਰਹਿ ਜੂਗੀ ਉਹ, ਜ਼ਿਆਦਾ ਗਰਮ ਦੇ ਵਿੱਚ ਜਿਹੜੀ ਇਹ ਮਿਸ਼ਰੀ ਹੈਗੀ ਹੈ, ਮਿਸ਼ਰੀ ਦਾ ਪਾਊਡਰ ਬਣਾਇਆ ਤੁਸੀਂ, ਜ਼ਿਆਦਾ ਗਰਮ ਦੇ ਵਿੱਚ ਨਹੀਂ ਪਾਉਣਾ, ਕਿਉਂਕਿ ਫਿਰ ਇਹ ਪਾਣੀ ਛੱਡ ਦੂਗੀ।
ਇਸ ਕਰਕੇ ਤੁਸੀਂ ਥੋੜ੍ਹਾ ਜਿਹਾ ਗਰਮ ਹੋਇਆ, ਜਿਹਨੂੰ ਹੱਥ ਨਾਲ ਅਸੀਂ ਟੱਚ ਕਰ ਸਕਦੇ ਹਾਂ ਆਰਾਮ ਨਾਲ, ਉਦੋਂ ਤੁਸੀਂ ਮਿਸ਼ਰੀ ਵਿੱਚ ਐਡ ਕਰਨੀ। ਚੰਗੀ ਤਰ੍ਹਾਂ ਮਿਕਸ ਕਰ ਲੈਣੀ ਹੈ। ਮਿਕਸ ਕਰਕੇ ਕਿਸੇ ਬਰਤਨ ਦੇ ਵਿੱਚ ਇਹ ਪੰਜੀਰੀ ਨੂੰ ਕੱਢ ਲੈਣਾ। ਇਹ ਪੰਜੀਰੀ 1 ਮਹੀਨੇ ਤੱਕ ਖਰਾਬ ਨਹੀਂ ਹੁੰਦੀ, ਠੀਕ ਹੈ ਜੀ? ਨੋਟ ਕਰਦੇ ਜਾਇਓ, 1 ਮਹੀਨਾ ਤੁਸੀਂ ਆਰਾਮ ਨਾਲ ਇਹਨੂੰ ਯੂਜ਼ ਕਰ ਸਕਦੇ ਹੋ। ਹੁਣ ਇਹਨੂੰ ਆਪਾਂ ਯੂਜ਼ ਕਿਵੇਂ ਕਰਨਾ, ਹੁਣ ਮੈਂ ਤੁਹਾਨੂੰ ਉਹ ਦੱਸ ਦਿੰਦੀ ਹਾਂ। ਸਵੇਰੇ ਉੱਠ ਕੇ ਖਾਣਾ ਖਾਣ ਤੋਂ ਪਹਿਲਾਂ ਦੁੱਧ ਦਾ ਇੱਕ ਗਲਾਸ ਗਰਮ ਕਰਿਓ, ਉਹਦੇ ਵਿੱਚ ਇੱਕ ਚਮਚ ਪਾਇਓ, ਦੁੱਧ ਨੂੰ ਚੰਗੀ ਤਰ੍ਹਾਂ ਕਾੜ੍ਹ ਲਿਓ, ਠੀਕ ਹੈ? ਵਿੱਚ ਪਾ ਕੇ ਉਹਦੇ ਪੰਜੀਰੀ ਕਾੜ੍ਹ ਲਿਓ। ਜੇ ਤੁਸੀਂ ਸਾਰਾ ਦੁੱਧ ਉਸ ਤਰ੍ਹਾਂ ਪੰਜੀਰੀ ਨਾਲ ਨਹੀਂ ਵੀ ਪੀ ਸਕਦੇ, ਤਾਂ ਤੁਸੀਂ ਪੂਰਾ ਗਰਮ ਦੁੱਧ ਲੈ ਕੇ ਥੋੜ੍ਹਾ ਜਿਹਾ ਉਹਦੇ ਵਿੱਚ ਇੱਕ ਚਮਚ ਚੰਗੀ ਤਰ੍ਹਾਂ ਘੋਲ ਕੇ ਉਹਨੂੰ ਪੀ ਲਿਓ। ਉਸ ਤੋਂ ਬਾਅਦ ਉੱਪਰ ਦੀ ਸਿੰਪਲ ਦੁੱਧ ਪੀ ਲਿਓ, ਠੀਕ ਹੈ? ਜਿਵੇਂ ਤੁਹਾਨੂੰ ਸਹੀ ਲੱਗਦਾ। ਲਓ ਜੀ, ਜਿਨ੍ਹਾਂ ਨੂੰ ਤਾਂ ਹੈਗੀ ਆ ਨਾਰਮਲ ਅਲਰਜੀ, ਸਵੇਰੇ ਖਾਂਸੀ, ਜ਼ੁਕਾਮ, ਛਿੱਕਾਂ, ਗਲੇ 'ਚ ਰੇਸ਼ਾ ਡਿੱਗਦਾ, ਉਹਨਾਂ ਨੇ ਤਾਂ ਸਵੇਰੇ ਉੱਠ ਕੇ ਇਹ ਲੈ ਲੈਣੀ ਹੈ ਖਾਣੇ ਤੋਂ ਪਹਿਲਾਂ। ਉਸ ਤੋਂ ਬਾਅਦ ਅੱਧਾ ਪੌਣਾ ਘੰਟਾ ਠਹਿਰ ਕੇ ਤੁਸੀਂ ਖਾਣਾ ਖਾ ਸਕਦੇ ਹੋ। ਵੈਸੇ ਤਾਂ ਭੁੱਖ ਹੀ ਨਹੀਂ ਲੱਗਣੀ, ਘੰਟਾ ਡੇਢ ਘੰਟਾ ਤਾਂ ਤੁਹਾਨੂੰ ਆਰਾਮ ਨਾਲ ਨਿਕਲ ਜਾਊਗਾ, ਭੁੱਖ ਨਹੀਂ ਲੱਗਣੀ, ਲੇਟ ਖਾਣਾ ਖਾ ਲਿਓ। ਤੇ ਜਿਨ੍ਹਾਂ ਨੂੰ ਬਹੁਤ ਜ਼ਿਆਦਾ ਛਿੱਕਾਂ ਤੇ ਐਲਰਜੀ ਆ ਕਿ ਜੀ ਸਾਨੂੰ ਤਾਂ ਪੂਰਾ ਦਿਨ ਬਹੁਤ ਔਖੇ ਹੁੰਦੇ ਆ, ਰਾਤ ਨੂੰ ਵੀ ਸ਼ਾਮ ਨੂੰ ਵੀ ਬਹੁਤ ਜ਼ਿਆਦਾ ਛਿੱਕਾਂ, ਉਹ ਇੱਕ ਚਮਚ ਸਵੇਰੇ, ਇੱਕ ਚਮਚ ਸ਼ਾਮ ਨੂੰ ਲੈ ਲੈਣ। ਹੁਣ ਭੈਣਾਂ ਕਹਿਣਗੀਆਂ ਕਿ ਇਹ ਤਾਂ ਗਰਮ ਹੁੰਦੀ ਹੈ। ਇਹ ਗਰਮ ਨਹੀਂ ਹੁੰਦੀ। ਜਦੋਂ ਅਸੀਂ ਇਹਨੂੰ ਪੰਜੀਰੀ ਦੀ ਫਾਰਮ ਦੇ ਵਿੱਚ ਬਣਾ ਲੈਂਦੇ ਆ, ਇਹਨੂੰ ਭੁੰਨ ਭੁੰਨ ਕੇ ਪੰਜੀਰੀ ਬਣਾ ਲੈਂਦੇ ਆ, ਉਦੋਂ ਹੀ ਇਹਦੀ ਗਰਮੀ ਹੈ ਜਿਹੜੀ ਖਤਮ ਹੋ ਜਾਂਦੀ ਹੈ। ਤੇ ਉੱਪਰੋਂ ਅਸੀਂ ਪਾਤੀ ਇਹਦੇ ਵਿੱਚ ਮਿਸ਼ਰੀ, ਔਰ ਮਿਸ਼ਰੀ ਦੇ ਨਾਲ ਇਹ ਬਿਲਕੁਲ ਗਰਮ ਨਹੀਂ ਰਹਿੰਦੀ, ਕਿਉਂਕਿ ਮਿਸ਼ਰੀ ਠੰਡੀ ਹੁੰਦੀ ਹੈ। ਸੋ ਇਹ ਪੰਜੀਰੀ ਨੂੰ ਤੁਸੀਂ ਬੇਫਿਕਰ ਹੋ ਕੇ ਖਾ ਸਕਦੇ ਹੋ। ਹੁਣ ਤੁਸੀਂ ਐ ਨਾ ਕਿ ਉਹ ਮੈਨੂੰ ਬੀਪੀ ਆ ਜੀ, ਜਿਨ੍ਹਾਂ ਨੂੰ ਸ਼ੂਗਰ ਹੈ ਉਹ ਮਿਸ਼ਰੀ ਨਾ ਪਾਉਣ, ਬਿਨਾਂ ਮਿਸ਼ਰੀ ਤੋਂ, ਕਿਉਂਕਿ ਉਹਨਾਂ ਦਾ ਤਾਂ ਮਿੱਠਾ ਬੰਦ ਹੈ, ਸੋ ਉਹ ਮਿਸ਼ਰੀ ਨਹੀਂ ਪਾਉਣਗੇ, ਠੀਕ ਹੈ ਜੀ? ਉਹ ਵਿਦਆਊਟ ਮਿਸ਼ਰੀ ਹੀ ਲੈਣਗੇ। ਬਾਕੀ ਜਿਨ੍ਹਾਂ ਨੂੰ ਕੋਈ ਵੀ ਪ੍ਰੋਬਲਮ ਹੈਗੀ ਹੈ, ਕੋਈ ਟੈਨਸ਼ਨ ਨਾ ਲਿਓ, ਇਹ ਗਰਮ ਨਹੀਂ ਹੈਗੀ, ਇਹ ਨਾਰਮਲ ਹੋ ਜੂਗੀ। ਇਹ ਨਾ ਤਾਂ ਇਹ ਠੰਡੀ ਹੈ, ਨਾ ਇਹ ਗਰਮ ਹੈ, ਠੀਕ ਹੈ ਜੀ? ਸੋ ਸਾਰੇ ਇਹਨੂੰ ਲੈ ਸਕਦੇ ਨੇ, ਈਜ਼ੀਲੀ ਲੈ ਸਕਦੇ ਨੇ। ਬਸ ਬੀਪੀ ਵਾਲੇ ਥੋੜ੍ਹਾ ਜਿਹਾ ਘੀ ਘੱਟ ਰੱਖ ਲੈਣ ਔਰ ਸ਼ੂਗਰ ਵਾਲੇ ਮਿਸ਼ਰੀ ਸਕਿਪ ਕਰ ਦੇਣ। ਤੇ ਜਿਨ੍ਹਾਂ ਨੂੰ ਬਹੁਤ ਜ਼ਿਆਦਾ ਨਹੀਂ ਹੈਗੀ, ਸਵੇਰੇ ਸਵੇਰੇ ਹੁੰਦੀ ਹੈ, ਉਹ ਤਾਂ ਇੱਕ ਚਮਚ ਸਵੇਰੇ ਦੁੱਧ ਨਾਲ ਲੈ ਲੈਣ। ਜਿਨ੍ਹਾਂ ਨੂੰ ਬਹੁਤ ਜ਼ਿਆਦਾ ਹੈ ਔਰ ਸ਼ਾਮ ਨੂੰ ਵੀ ਬਹੁਤ ਛਿੱਕਾਂ ਆਉਂਦੀਆਂ ਨੇ, ਤੇ ਫਿਰ ਉਹ ਸ਼ਾਮ ਨੂੰ ਰੋਟੀ ਤੋਂ ਪਹਿਲਾਂ ਲੈ ਲੈਣ ਘੰਟਾ, ਠੀਕ ਹੈ ਜੀ? 6-7 ਵਜੇ ਨੂੰ ਉਸੇ ਤਰ੍ਹਾਂ ਦੁੱਧ ਨਾਲ ਇੱਕ ਚਮਚ ਹੋਰ ਲੈ ਲਿਓ। ਤੇ ਬਸ ਤੁਸੀਂ ਇਹ ਜਦੋਂ ਤੁਹਾਨੂੰ ਇਹ ਪੰਜੀਰੀ ਦੇ ਨਾਲ ਫਰਕ ਪੈਣ ਲੱਗ ਗਿਆ, ਤੁਹਾਨੂੰ ਲੱਗਿਆ ਕਿ ਹੁਣ ਮੈਂ ਠੀਕ ਹੈ, ਫਿਰ ਤੁਸੀਂ ਲਗਾਤਾਰ ਨਹੀਂ ਖਾਣੀ, ਉਹ ਤੇ ਬੰਦ ਕਰ ਦੇਣੀ ਹੈ। ਤੁਹਾਨੂੰ ਲੱਗਿਆ ਕਿ ਮੈਂ ਹੁਣ ਠੀਕ ਹੈ, ਓਕੇ ਹੈ ਇਹਦੇ ਨਾਲ, ਤੁਸੀਂ 15 ਦਿਨ ਖਾਈ, 20 ਦਿਨ ਖਾਈ, 20 ਦਿਨਾਂ ਬਾਅਦ ਤੁਹਾਨੂੰ ਲੱਗਿਆ ਕਿ ਮੈਂ ਤਾਂ ਹੁਣ ਬਿਲਕੁਲ ਠੀਕ ਹੈ, ਤਾਂ ਇਹਨੂੰ ਬੰਦ ਕਰ ਦਿਓ। ਆਪਾਂ ਕੀ ਕਰਦੇ ਹਾਂ ਕਿ ਜਦੋਂ ਆਪਾਂ ਠੀਕ ਹੋ ਜਾਂਦੇ ਹਾਂ ਨਾ, ਆਪਾਂ 50 ਗ੍ਰਾਮ ਦੀ ਬਜਾਏ ਆਪਾਂ ਕਹਿੰਦੇ ਹਾਂ ਇੱਕ ਵਾਰੀ ਹੋਰ ਲੈ ਲੈਂਦੇ ਹਾਂ ਪੰਜੀਰੀ, ਫੇਰ ਬਣਾ ਲੈਂਦੇ ਹਾਂ, ਮੈਂ ਤਾਂ ਬਿਲਕੁਲ ਠੀਕ ਹੈ। ਚਲੋ ਤੁਸੀਂ ਇਹਨੂੰ ਕੰਪਲੀਟ ਕਰ ਲਿਓ ਇੱਕ ਵਾਰੀ, ਜਦੋਂ ਤੁਸੀਂ ਠੀਕ ਹੋ ਜਾਓਗੇ ਉਸ ਤੋਂ ਬਾਅਦ ਵੀ ਇਹਨੂੰ ਕੰਪਲੀਟ ਕਰ ਲਿਓ ਪੂਰਾ ਪ੍ਰੋਸੈਸ। ਉਸ ਤੋਂ ਬਾਅਦ ਦੁਬਾਰਾ ਨਾ ਬਣਾਉਣ ਦੀ ਕੋਸ਼ਿਸ਼ ਕਰਿਓ ਕਿ ਹੁਣ ਮੈਂ ਠੀਕ ਹਾਂ ਤੇ ਦੁਬਾਰਾ ਫੇਰ ਬਣਾ ਲਾਂ। ਇੰਨੀ ਨਹੀਂ ਖਾਣੀ ਹੈਗੀ, ਬਸ ਜਦੋਂ ਤੱਕ ਤੁਸੀਂ ਠੀਕ ਨਹੀਂ ਹੁੰਦੇ ਉਦੋਂ ਤੱਕ ਖਾਣੀ ਹੈ। ਤੁਸੀਂ ਠੀਕ ਹੋ ਗਏ, ਤੁਸੀਂ ਇਹਨੂੰ ਬੰਦ ਕਰ ਦੇਣਾ, ਠੀਕ ਹੈ ਜੀ? ਜੇ ਕਦੇ ਤੁਹਾਨੂੰ ਫੇਰ ਲੋੜ ਪਵੇ ਤਾਂ ਫਿਰ ਦੁਬਾਰਾ ਇਹ ਚੀਜ਼ਾਂ ਯੂਜ਼ ਕਰ ਸਕਦੇ ਆ। ਇੰਨੀਆਂ ਵਧੀਆ ਚੀਜ਼ਾਂ ਹੁੰਦੀਆਂ ਨੇ ਜੀ, ਤੁਸੀਂ ਇਹਨਾਂ ਨੂੰ ਕਾਪੀ ਤੇ ਜ਼ਰੂਰ ਨੋਟ ਕਰ ਲਿਆ ਕਰੋ। ਇੱਕ ਡਾਇਰੀ ਲਾ ਲਓ ਜਿਹਦੇ ਉੱਪਰ ਆਪਣੇ ਇਹ ਨੁਸਖੇ ਆ ਸਾਰੇ, ਉਹ ਨੋਟ ਕਰਦੇ ਜਾਇਆ ਕਰੋ। ਕਿਉਂਕਿ ਮੈਨੂੰ ਨਾ ਇੱਕ ਭੈਣ ਦਾ ਵੀ ਫੋਨ ਆਇਆ, ਮੈਨੂੰ ਇੱਕ ਭੈਣ ਨੇ ਨਾ ਫੋਨ ਕਰਿਆ, ਕਾਫੀ ਮਹੀਨੇ ਹੋ ਗਏ, 4-5 ਮਹੀਨੇ। ਉਹ ਕਹਿੰਦੇ ਨਾ ਜਿਹੜਾ ਤੁਸੀਂ ਨੁਸਖਾ ਦੱਸਿਆ ਸੀਗਾ, ਮੈਂ ਤਾਂ ਭੁੱਲ ਵੀ ਗਈ ਸੀ ਕਿ ਮੈਂ ਵਲੌਗ ਪਾਇਆ ਸੀ। ਕਹਿੰਦੇ ਜਿਹੜਾ ਤੁਸੀਂ ਨੁਸਖਾ ਅਲਰਜੀ ਤੋਂ ਦੱਸਿਆ ਸੀ, ਬਾਹਲਾ ਜ਼ਿਆਦਾ ਕਾਮਯਾਬ ਰਿਹਾ, ਬਿਲਕੁਲ ਹੀ ਠੀਕ ਹੋ ਗਏ ਕਹਿੰਦੇ। ਸੋ ਮੈਨੂੰ ਬੜਾ ਵਧੀਆ ਲੱਗਦਾ ਜਦੋਂ ਫਿਰ ਭੈਣਾਂ ਦੇ ਪੋਜ਼ਿਟਿਵ ਮੈਨੂੰ ਕਮੈਂਟ ਆਉਂਦੇ ਨੇ ਜਾਂ ਪੋਜ਼ਿਟਿਵ ਫੋਨ ਆਉਂਦੇ ਨੇ, ਬਹੁਤ ਵਧੀਆ ਲੱਗਦਾ। ਸੋ ਸਾਰੇ ਜਿਨ੍ਹਾਂ ਨੂੰ ਵੀ ਇਹ ਪ੍ਰੋਬਲਮ ਹੈ, ਭੈਣਾਂ ਨੂੰ, ਭਰਾਵਾਂ ਨੂੰ, ਬੱਚਿਆਂ ਨੂੰ, ਸਾਰੇ ਲੈ ਸਕਦੇ ਨੇ। ਬੱਚੇ ਥੋੜਾ ਜਿਹਾ ਜਿਹੜੀ ਇਹਦੀ ਕੁਆਂਟੀਟੀ ਹੈਗੀ ਹੈ, ਉਹ ਬੱਚਿਆਂ ਨੂੰ ਥੋੜੀ ਘੱਟ ਦੇ ਦਿਓ। ਜੇ ਤੁਸੀਂ ਇੱਕ ਚਮਚ ਲੈ ਰਹੇ ਹੋ ਤਾਂ ਬੱਚਿਆਂ ਨੂੰ ਅੱਧਾ ਚਮਚ ਦਿਓ, ਠੀਕ ਹੈ। ਬਸ ਬਾਕੀ ਸਾਰਾ ਪ੍ਰੋਸੈਸ ਸੇਮ ਹੀ ਹੈਗਾ, ਸੇਮ ਪੰਜੀਰੀ ਬਣਨੀ ਹੈ। ਬੱਚਿਆਂ ਨੂੰ ਅੱਧਾ ਚਮਚ ਦੇ ਦਿਓ, ਤੁਸੀਂ ਇੱਕ ਚਮਚ ਲੈ ਲਿਓ, ਠੀਕ ਹੈ ਜੀ। ਕੋਈ ਨੁਕਸਾਨ ਨਹੀਂ ਕਰਦੀ, ਕੋਈ ਸਾਈਡ ਇਫੈਕਟ ਨਹੀਂ ਕਰਦੀ। ਇਸ ਕਰਕੇ ਤੁਸੀਂ ਇਹਨੂੰ ਬਣਾਉਣਾ ਹੈ, ਬਹੁਤ ਸੌਖੀ ਹੈ। ਕਾਪੀ ਤੇ ਨੋਟ ਕਰਨਾ ਹੈ, ਬਣਾਉਣਾ ਹੈ, ਸਮਾਨ ਲੈ ਕੇ ਆਉਣਾ, ਇੱਕੇ ਵਾਰ 'ਚ ਸਮਾਨ ਲੈ ਆਇਓ ਜਿਹੜਾ ਨਾ ਹੋਇਆ। ਯੂਜ਼ ਕਰਨਾ ਹੈ ਤੇ ਉਸ ਤੋਂ ਬਾਅਦ ਕਮੈਂਟ ਕਰਨੇ ਆ ਆਪਣੇ ਨਾਲ, ਜਿਹੜੇ ਕਮੈਂਟਸ ਦੇ ਥਰੂ ਆਪਣੇ ਰਿਵਿਊ ਦੇਣੇ ਹੈਗੇ ਨੇ, ਸ਼ੇਅਰ ਕਰਨੇ ਨੇ, ਤਾਂ ਕਿ ਬਾਕੀ ਲੋਕਾਂ ਨੂੰ ਵੀ ਪਤਾ ਲੱਗ ਸਕੇ। ਔਰ ਜੇ ਕੋਈ ਰਹਿ ਗਿਆ ਤਾਂ ਉਹ ਵੀ ਕਮੈਂਟ ਪੜ੍ਹ ਕੇ ਤੁਹਾਡਾ ਉਹ ਵੀਡੀਓ ਦੇਖ ਲਵੇ। ਵੀਡੀਓ ਨੂੰ ਇਹੋ ਜਿਹੀਆਂ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਿਉਂਕਿ ਮੌਸਮ ਜਿਸ ਤਰ੍ਹਾਂ ਦਾ ਹੁਣ ਚੱਲ ਰਿਹਾ, ਹੁਣ ਬਹੁਤ ਲੋਕਾਂ ਨੂੰ ਇਹ ਪ੍ਰੋਬਲਮ ਹੋਊਗੀ। ਇਹ ਵੀਡੀਓ ਨੂੰ ਤੁਸੀਂ ਅੱਗੇ ਜ਼ਰੂਰ ਸ਼ੇਅਰ ਕਰ ਦਿਆ ਕਰੋ। ਵੈਸੇ ਵੀ ਤੁਹਾਨੂੰ ਖੰਘ ਜ਼ੁਕਾਮ ਵੀ ਬਹੁਤ ਘੱਟ ਹੋਊਗਾ ਜਦੋਂ ਤੁਸੀਂ ਇਹ ਪੰਜੀਰੀ ਵਰਤ ਲਓਗੇ। ਅੱਗੇ ਜ਼ਰੂਰ ਸ਼ੇਅਰ ਕਰ ਦਿਆ ਕਰੋ, ਜੇ ਕਿਸੇ ਨੂੰ ਪ੍ਰੋਬਲਮ ਹੈਗੀ ਆ ਉਹਨੂੰ ਵੀ ਤੇ ਜ਼ਰੂਰ ਹੀ ਸ਼ੇਅਰ ਕਰ ਦਿਆ ਕਰੋ, ਤਾਂ ਕਿ ਕਿਸੇ ਹੋਰ ਨੂੰ ਵੀ ਫਾਇਦਾ ਹੋ ਸਕੇ। ਹੋ ਸਕਦਾ ਕਿ ਤੁਹਾਨੂੰ ਇਹ ਪ੍ਰੋਬਲਮ ਨਾ ਹੋਵੇ, ਬਾਕੀਆਂ ਨੂੰ ਹੋਵੇ। ਸਟੇਟਸ ਲਾ ਲਿਆ ਕਰੋ ਤਾਂ ਕਿ ਅਗਲਾ ਦੇਖ ਲਵੇ। ਸੋ ਇਸ ਤਰ੍ਹਾਂ ਦੀਆਂ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਤੇ ਲਾਈਕ ਕਰਨ ਤੇ ਤਾਂ ਕੋਈ ਮੁੱਲ ਲੱਗਦਾ ਹੀ ਨਹੀਂ ਹੈਗਾ। ਤੇ ਆਪਣਾ ਇੱਕ ਹੋਰ ਚੈਨਲ ਹੈਗਾ ਫਸਟ ਚੋਇਸ, ਉਹਨੂੰ ਵੀ ਤੁਸੀਂ ਲਾਈਕ ਕਰਿਓ, ਸ਼ੇਅਰ ਕਰਿਓ ਐਂਡ ਸਬਸਕ੍ਰਾਈਬ ਜ਼ਰੂਰ ਕਰ ਲਿਓ, ਠੀਕ ਹੈ ਜੀ। ਸੋ ਦੱਸਿਓ ਤੁਸੀਂ ਵਲੌਗ ਕਿਹੋ ਜਿਹਾ ਲੱਗਿਆ, ਵਧੀਆ ਲੱਗਿਆ ਤਾਂ ਕਮੈਂਟਸ ਦੇ ਥਰੂ ਮੇਰੇ ਨਾਲ ਸ਼ੇਅਰ ਜ਼ਰੂਰ ਕਰ ਦਿਓ, ਤਾਂ ਕਿ ਆਪਾਂ ਹੋਰ ਅੱਗੇ ਤੋਂ ਵਧੀਆ ਵਧੀਆ ਵਲੌਗ ਹੈ ਜਿਹੜੇ ਉਹ ਲੈ ਕੇ ਆਉਂਦੇ ਰਹੀਏ। ਚਲੋ ਠੀਕ ਹੈ ਜੀ, thank you so much vlog ਦੇਖਣ ਦੇ ਲਈ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।